ਲੋ ਜੀ ਦਰਸ਼ਕੋ, ਢੀਂਗਰਾਸ ਡਿਸਕਾਊਂਟ ਵੇਅਰ ਹਾਊਸ, ਜੀ ਹਾਂ, ਸਹੀ ਦਾਮ ਸਹੀ ਸਾਮਾਨ, ਹੋਲਸੇਲ ਰੇਟਸ ਪਬਲਿਕ ਕੇ ਲਈ। ਢੀਂਗਰਾ ਡਿਸਕਾਊਂਟ ਵੇਅਰ ਹਾਊਸ, ਪਹਿਲਾਂ ਲੋਕੇਸ਼ਨ ਸਮਝ ਲਓ, ਆ ਹੈਗੀ ਹੈ ਜੀ ਬਠਿੰਡਾ ਮਲੋਟ ਰੋਡ। ਜੀ ਹਾਂ, ਬਠਿੰਡੇ ਤੋਂ ਉਹ ਦੀਂਦੇ ਥਰਮਲ ਪਲਾਂਟ, ਜਦੋਂ ਮਲੋਟ ਰੋਡ ਤੇ ਪਾਉਂਗੇ ਤਾਂ ਦੋ ਕਿਲੋਮੀਟਰ ਹੀ ਆਉਣਾ ਕ੍ਰਿਸ਼ਨਾ ਨਗਰ। ਇੱਥੇ ਜਦੋਂ ਆ ਜਾਓਗੇ ਤਾਂ ਅੰਦਰ ਵੜਦੇ ਸਾਰ ਸੱਜੇ ਪਾਸੇ ਪਹਿਲੀ ਜੋ ਨਜ਼ਰ ਪੈਣੀ ਹੈ ਢੀਂਗਰਾਸ ਡਿਸਕਾਊਂਟ ਵੇਅਰ ਹਾਊਸ ਤੇ, ਤਾਂ ਪਹਿਲਾਂ ਤਾਂ ਦਿਮਾਗ ਨੂੰ ਸਮਝਣ ਨੂੰ ਟਾਈਮ ਲੱਗ ਜਾਣਾ ਕਿ ਆਖਰ ਇੱਥੇ ਪਿਆ ਕੀ ਕੀ ਹੈ, ਕਿਉਂਕਿ ਜਿਹੜੀ ਚੀਜ਼ ਸੋਚ ਸਕਦੇ ਹੋ ਉਹ ਹਰ ਚੀਜ਼ ਇੱਥੇ ਮੌਜੂਦ ਹੈ। ਪ੍ਰਿੰਸ ਭਾਈ, ਇਲੈਕਟ੍ਰੋਨਿਕਸ ਵਿੱਚ ਕੀ ਕੀ ਲੈ ਕੇ ਆਏ ਹੋ?
ਸਰ, ਸਾਰੀਆਂ ਆਈਟਮਸ ਆ ਜਾਂਦੀਆਂ ਆਪਣੇ ਕੋਲ ਇਲੈਕਟ੍ਰੋਨਿਕਸ ਚ। ਚਿਮਨੀ ਆ ਗਈ, ਐਲਈਡੀ ਆ ਗਈ, ਫਰਨੀਚਰ ਮੈਟ੍ਰਿਸਿਸ ਆ ਗਏ, ਰੈਫਰੀਜਰੇਟਰਸ ਆ ਗਏ, washing machine semi automatic, fully automatic, top load, front load, ਗੀਜ਼ਰਸ ਵਗੈਰਾ, ceiling fans, electrical appliances, kitchen, ਸਾਰਾ ਕੁਝ।
ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ। ਬਾਰੀ ਵਿੱਚ ਦਿਖਾ ਵੀ ਦਈਏ ਕੀ ਕੀ ਹੈਗਾ। ਆ ਚਲੋ ਜਿਹੜਾ ਗੇੜਾ ਮਾਰੀ ਚੱਲੀਏ।
ਆ ਚਿਮਨੀਜ਼ ਆ ਗਈਆਂ ਜੀ, ਦੋ ਫੁੱਟੀ ਚਿਮਨੀ ਪੰਤਾਲੀ ਸੌ ਰੁਪਏ ਤੋਂ ਸ਼ੁਰੂ, filterless, auto clean, gesture control.
ਬਸ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ ਜੀ, ਕਿਆ ਬਾਤ ਆ। ਨਾ ਕਿਚਨ 'ਚ ਧੂਆਂ ਬਚੇ ਨਾ ਵਾਸਤਾ ਹੈ, ਸਾਫ ਸੁਥਰਾ ਹੈ।
ਹਾਂਜੀ ਹਾਂਜੀ। ਫਿਰ ਆ ਦਸ ਕਿਲੋ ਮਸ਼ੀਨ ਦੇਖੋ ਜੀ, ਵਰਲਪੂਲ ਕੰਪਨੀ ਦੀ ਡੱਬਾ ਬੰਦ ਸੀਲਡ ਪੈਕ ਮਸ਼ੀਨ ਮਿਲੂਗੀ।
ਠੀਕ ਹੈ ਜੀ, ਅੱਗੇ ਚੱਲੀਏ ਜੀ, ਹੋਰ ਆ ਜਾਓ। ਠੀਕ,
ਛੱਬੀ ਤੋਂ ਸਤਾਈ ਹਜ਼ਾਰ ਰੁਪਏ ਦੀ ਆਨਲਾਈਨ ਹੈ, ਆਪਾਂ ਦੇ ਦਾਂਗੇ ਫਲੈਟ ਸਾਢੇ ਉੱਨੀ ਹਜ਼ਾਰ ਰੁਪਏ ਦੀ।
ਬਸ ਸਾਢੇ ਉੱਨੀ ਦੀ ਚੱਕ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਹੋਰ ਚਲੋ ਜੀ ਅੱਗੇ।
ਆ ਸੈਮੀ ਆਟੋਮੈਟਿਕ ਮਸ਼ੀਨ ਦੇਖੋ ਵਰਲਪੂਲ ਦੀ, ਕਿੰਨੇ ਸੋਹਣੀ ਮਸ਼ੀਨ ਹੈ, ਸਾਢੇ ਨੌ ਕਿਲੋ ਦੀ ਮਸ਼ੀਨ ਹੈ ਜੀ।
ਹੂੰ ਹੂੰ
ਇਹ ਪੰਦਰਾਂ ਹਜ਼ਾਰ ਰੁਪਏ ਦੀ ਆਨਲਾਈਨ ਰਹਿੰਦੀ ਹੈ ਜੀ, ਆਪਾਂ ਦੇ ਦਾਂਗੇ ਫਲੈਟ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ।
ਆ ਨਵੀਂ ਨਕੋਰ ਇੰਨੀ ਸਸਤੀ ਹੈ, ਕਿਆ ਬਾਤਾਂ, ਕਿਆ ਬਾਤਾਂ।
ਹਾਂਜੀ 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 ਹਾਂਜੀ।
ਦਰਸ਼ਕੋ ਲੁੱਟ ਲਓ ਮੇਲਾ ਹੁਣ ਤਾਂ, ਆਜੋ ਜੀ ਅੱਗੇ।
ਫਿਰ ਆ ਬੰਦ ਸਟਾਕ ਫਰਨੀਚਰ ਆਪਣੇ ਰੈਫਰੀਜਰੇਟਰਸ ਦਾ ਵਰਲਪੂਲ ਦਾ ਪਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇਹ ਭਾਅ ਤੁਹਾਨੂੰ ਓਪਨ ਬਾਕਸ ਦੇ ਭਾਅ, sealed pack with brand warranty ਦੇਵਾਂਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਐਲਈਡੀ ਆ ਗਈ, ਐਲਈਡੀ ਬੱਤੀ ਇੰਚ ਸਿਰਫ ਪੈਂਹਠ ਸੌ ਰੁਪਏ ਤੋਂ ਸ਼ੁਰੂ ਜੀ।
ਓਏ ਹੋਏ, ਆ ਸਾਰਾ ਸਟਾਕ ਪਿਆ ਹੈ, ਉਸ ਬਾਅਦ ਦੇਖੀ ਚੱਲੋ।
ਹਾਂ ਹਾਂਜੀ ਹਾਂਜੀ ਹਾਂਜੀ
ਆ ਹਾਏ ਹਾਏ ਹਾਏ, ਡੱਬਾ ਤੁਹਾਡੇ ਮੂਹਰੇ ਖੁੱਲੂਗਾ ਕਿਉਂ ਜੀ?
ਹਾਂਜੀ ਹਾਂਜੀ।
ਆ ਚੱਕ ਹੈ,
ਤਰਤਾਲੀ ਇੰਚ ਸਿਰਫ ਪਚਾਨਵੇਂ ਸੌ ਤੋਂ ਸ਼ੁਰੂ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ। ਤਾਂ ਗੱਦੇ ਬੜੇ ਵਧੀਆ ਲੱਗਦੇ ਪਏ ਪਏ, ਗੱਦੇ ਵੀ ਆਈ ਹੈ ਜੀ।
ਗੱਦੇ ਅੜਤਾਲੀ ਸੌ ਤੋਂ ਸ਼ੁਰੂ ਜੀ, ਤੁਹਾਡੇ ਬੈੱਡ ਦਾ ਪੂਰਾ ਸੈੱਟ ਸਾਡੇ ਵੱਲੋਂ ਅੜਤਾਲੀ ਸੌ ਰੁਪਏ ਵਿਦ ਫ੍ਰੀ ਗਿਫਟ।
ਕਿਆ ਬਾਤ, ਕਿਆ ਬਾਤ, ਵਾਹ ਜੀ ਵਾਹ, ਵਾਹ ਜੀ ਵਾਹ।
ਆਜੋ ਅੱਗੇ, ਆਈਟਮਸ ਤਾਂ ਇਨਫਾਈਨਾਈਟ ਹੀ ਹੈ ਜੀ ਵੀਡੀਓ ਦਾ।
ਚਲੋ ਆਈ ਚੱਲੋ ਫਿਰ, ਆਈ ਚੱਲੋ, ਦਿਖਾਈ ਚੱਲੋ। ਆ ਲੋ ਦਰਸ਼ਕੋ, ਜਿੱਧਰ ਨੂੰ ਨਜ਼ਰ ਵੱਜਦੀ ਹੈ, ਜਿੱਧਰ ਦੇਖਦੇ ਹੋ।
ਇਹ ਹੀਟਰਸ ਆ ਗਏ ਆਪਣੇ, ਆਇਲ ਹੀਟਰਸ ਆ ਗਏ।
ਹੂੰ ਹੂੰ ਵਾਹ ਜੀ ਵਾਹ,
ਫਿਰ ਇਧਰ ਕਰੋਕਰੀ ਸੈਗਮੈਂਟ ਸਾਰੀ ਆਈਟਮਸ ਆ ਗਈਆਂ ਜੀ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ। ਏਅਰ ਆ ਲੈ ਜੀ ਲੈ, ਏਅਰ ਫਰਾਇਰ ਵੀ ਪਏ ਹੋਏ ਨੇ।
ਏਅਰ ਫਰਾਇਰ ਜੀ ਸਿਰਫ ਦੋ ਹਜ਼ਾਰ ਤੋਂ ਸ਼ੁਰੂ।
ਬਸ ਹੈ, ਕਿਆ ਬਾਤ ਆ, ਕਿਆ ਬਾਤ ਆ, ਵਾਹ ਜੀ ਵਾਹ।
ਹਾਂਜੀ,
ਬਾਕੀ ਇਹ ਪਲੇਟਸ ਵਗੈਰਾ, ਸੈੱਟ ਵਗੈਰਾ, ਕਰੋਕਰੀ ਆਈਟਮਾਂ ਸਾਰੀਆਂ ਹੈ।
ਸਾਰੀਆਂ ਸਾਰੀਆਂ, all your items under one roof.
ਵਾਹ ਜੀ ਵਾਹ, ਹਰ ਚੀਜ਼, ਹਰ ਚੀਜ਼, ਵਾਹ ਜੀ ਵਾਹ, ਕਿਆ ਬਾਤ,
ਬਲੈਂਕਟਸ ਡਬਲ ਦੇ ਕੰਬਲ ਸੱਤ ਸੌ ਰੁਪਏ ਤੋਂ ਸ਼ੁਰੂ, ਬੈੱਡ ਸ਼ੀਟ ਢਾਈ ਸੌ ਰੁਪਏ ਤੋਂ ਸ਼ੁਰੂ,
ਵਾਹ ਜੀ ਵਾਹ, ਵਾਹ ਜੀ ਵਾਹ। ਦਰਸ਼ਕੋ ਚੱਕੀ ਚੱਲੋ ਜੀ, ਆਹ ਲਓ, ਆਹ ਲਓ, ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਆ, ਜੋ ਸੋਚ ਸਕਦੇ ਹੋ, ਆਹ ਹਰ ਚੀਜ਼। ਆਹ ਲਓ ਜੀ, ਚਮ ਚਮਾਉਂਦੇ ਆ ਗਲਾਸ ਸੈੱਟ ਪਏ ਆ ਜੀ, ਵਧੀਆ ਵਧੀਆ ਡਿਜ਼ਾਈਨ ਚ।
ਤਿੰਨ ਤਿੰਨ ਸੌ ਰੁਪਏ ਦੇ ਛੇ ਪੀਸ ਦਾ ਕੱਪ ਸੈੱਟ ਜੀ।
ਚੱਕ ਛੇ ਵਾਲਾ ਸੈੱਟ ਪੂਰਾ।
ਸਸਤਾ ਲੈਣਾ ਲੋ ਇੱਕ ਸੌ ਵੀਹ ਰੁਪਏ ਦਾ ਛੇ ਪੀਸ ਦਾ ਸੈੱਟ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤਾਂ, ਕਿਆ ਬਾਤਾਂ। ਲੋ ਜੀ ਲੋ ਦਰਸ਼ਕੋ, ਹਰ ਚੀਜ਼ ਮੌਜੂਦ, ਹਰ ਚੀਜ਼ ਅਵੇਲੇਬਲ। ਮਾਈਕ੍ਰੋਵੇਵ ਓਵਨ ਕੀ ਕਹਿੰਦੇ ਨੇ?
ਇਹ ਮਾਈਕ੍ਰੋਵੇਵ ਓਵਨ ਜੀ, ਵੀਹ ਲੀਟਰ ਕੈਰੀਅਰ ਮਾਈਡੀਆ ਕੰਪਨੀ ਦਾ, ਵੋਲਟਾਸ ਬੀਕੋ ਦਾ ਜੀ, ਹਾਇਰ ਦਾ, ਫਲੈਟ ਰੇਟ ਤਿੰਨੇ ਅਠੱਤੀ ਅਠੱਤੀ ਸੌ ਰੁਪਏ ਦੇ ਜੀ।
ਬਸ।
ਹਾਂਜੀ। ਵੀਹ ਲੀਟਰ ਖਾਣਾ ਗਰਮ ਕਰੋ, ਡੀਫਰੋਸਟ ਕਰੋ, ਰੀਹੀਟ ਕਰੋ, ਬੇਸਿਕ ਆਈਟਮਸ ਪ੍ਰਿਪੇਅਰ ਕਰੋ, ਡੱਬਾ ਬੰਦ ਪੀਸ ਮਿਲੂ।
ਹਾਏ ਹਾਏ ਹਾਏ।
ਹਾਇਰ ਲੈ ਲਓ, ਮਾਈਡੀਆ ਲੈ ਲਓ, ਵੋਲਟਾਸ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਵਾਹ ਜੀ ਵਾਹ, ਵਾਹ ਜੀ ਵਾਹ। ਕੋਈ ਕੰਪਨੀ ਲੈ ਲਓ ਹੈ।
ਕੋਈ ਕੰਪਨੀ ਅਠੱਤੀ ਸੌ ਰੁਪਏ ਫਲੈਟ।
ਅਠੱਤੀ ਸੌ ਰੁਪਏ ਤੋਂ। ਕੀ ਬਾਤ ਹੈ, ਕੀ ਬਾਤ ਹੈ। ਸੋ ਦਰਸ਼ਕੋ, ਆ ਲੋ ਜੀ, ਪੂਰੇ ਦਾ ਪੂਰਾ ਢੀਂਗਰਾ ਵੇਅਰ ਹਾਊਸ ਤੁਹਾਡੇ ਵਾਸਤੇ ਹਾਜ਼ਰ ਹੈ ਆ ਤੁਹਾਡੀ ਸੇਵਾ 'ਚ। ਆ ਚੱਕੋ ਤੇ ਹਰ ਤਰ੍ਹਾਂ ਦਾ ਸਮਾਨ, ਆਓ ਬੁੱਲੇ ਲੁੱਟੋ।
ਪੱਚੀ ਲੀਟਰ ਗੀਜ਼ਰ ਸ਼ੁਰੂ ਪੱਚੀ ਸੌ ਰੁਪਏ ਤੋਂ ਜੀ।
ਬਸ। ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ ਹਾਂਜੀ,
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਦਰਸ਼ਕੋ, ਯਾਦ ਰੱਖਣਾ, ਢਿੰਗਰਾ ਵੇਅਰ ਹਾਊਸ, ਜੀ ਹਾਂ, ਤੁਹਾਡਾ ਆਪਣਾ ਡਿਸਕਾਊਂਟ ਸਟੋਰ। ਭਾਈ, ਕੀ ਕੀ ਲੈ ਕੇ ਆਏ ਹੋ ਹੋਰ?
ਇੱਕ ਸਭ ਇੰਪੋਰਟੈਂਟ ਨੋਟਿਸ ਹੈ ਆਪਣੇ ਫਾਲੋਅਰਸ ਲਈ। ਤੁਸੀਂ ਸਾਡੇ ਸਟੋਰ ਤੇ ਆਓ, ਕੁਝ ਖਰੀਦੋ ਨਾ ਖਰੀਦੋ, ਤੁਹਾਡੀ ਮਰਜ਼ੀ। ਇੰਸਟਾ ਤੇ ਸਾਨੂੰ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ, WhatsApp group 'ਚ ਜੁਆਇਨ ਕਰ ਲਓ, ਫ੍ਰੀ ਗਿਫਟ ਲੈ ਜਾਓ।
ਵਾਹ ਜੀ ਵਾਹ।
ਕੁਝ ਕੋਈ ਪਰਚੇਜ਼ ਕਰਨ ਦੀ ਲੋੜ ਨਹੀਂ ਤੁਹਾਨੂੰ, ਫ੍ਰੀ ਗਿਫਟ।
ਠੀਕ ਹੈ। ਸਿਰਫ ਆਓ, ਪੈਰ ਪਾਓ ਤੇ ਪਿਆਰ ਲੈ ਜਾਓ।
ਹਾਂਜੀ, ਡਨ Done.
Done.